ਪੰਜਾਬ ਦੇ ਵਿੱਚ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਨੇ, ਜਿਸ ਕਰਕੇ ਬਹੁਤ ਵੱਡਾ ਕਿਸਾਨਾਂ ਦਾ ਫਸਲਾਂ ਦਾ ਜਿੱਥੇ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂ ਡੰਗਰ ਦਾ ਨੁਕਸਾਨ ਹੋਇਆ। ਸੋ ਅੱਜ ਉੱਥੇ ਜਿਹੜੀਆਂ ਕੈਂਪ ਚੱਲ ਰਹੇ ਨੇ ਲੋਕਾਂ ਦੀ ਸਹਾਇਤਾ ਦੇ ਲਈ, ਉਹਨਾਂ ਕੈਂਪਾਂ ਤੋਂ ਜੋ ਵੀ ਡਿਮਾਂਡ ਸਾਡੇ ਕੋਲੇ ਆ ਰਹੀ ਹੈ, ਜਦੋਂ ਤੋਂ ਹੜ੍ਹ ਆਏ ਨੇ, ਸਾਡੀ ਕੋਸ਼ਿਸ਼ ਆ ਵੀ ਉਹ ਹਰ ਡਿਮਾਂਡ ਪੂਰੀ ਕੀਤੀ ਜਾਵੇ। ਉੱਥੇ ਰਾਸ਼ਨ ਦੀ ਵੀ ਲੋੜ ਸੀਗੀ, ਪਿਛਲੇ ਸਮੇਂ 'ਚ ਭੇਜਿਆ ਗਿਆ, ਕਿਤੇ ਡੀਜ਼ਲ ਦੀ ਲੋੜ ਸੀ, ਉਹ ਭੇਜਿਆ ਗਿਆ। ਤੇ ਖਾਸ ਤੌਰ ਤੇ ਹੁਣ ਜਿਹੜੀ ਸਭ ਤੋਂ ਵੱਧ ਲੋੜ ਆ, ਉਹ ਪਸ਼ੂਆਂ ਦੇ ਚਾਰੇ ਦੀ ਆ, ਖਾਸ ਤੌਰ ਤੇ ਸਾਈਲੇਜ ਜਿਹੜਾ ਮੱਕੀ ਦਾ ਜਿਹੜਾ ਇਹ ਸਾਈਲੇਜ ਬਣਿਆ ਹੋਇਆ, ਇਹਨੂੰ ਲੈ ਕੇ ਜਾਣਾ, ਉੱਥੇ ਪਹੁੰਚਾਉਣਾ ਤੇ ਅੱਗੇ ਲੋਕਾਂ 'ਚ ਵੰਡ ਕਰਨੀ ਬੜੀ ਸੌਖੀ ਆ, ਕਿਉਂਕਿ ਸਾਰੇ ਜਿਹੜੇ ਉੱਥੇ ਚਾਰਾ ਸੀਗਾ, ਪੱਠੇ ਸੀਗੇ, ਖਤਮ ਹੋ ਗਏ ਨੇ। ਹਜੇ ਤਕਰੀਬਨ 2 ਮਹੀਨੇ ਇਹਦੀ ਲੋੜ ਰਹਿਣੀ ਆ, ਡਿਮਾਂਡ ਰਹਿਣੀ ਆ, 2 ਮਹੀਨੇ ਪੱਠੇ ਹੋ ਨਹੀਂ ਸਕਦੇ। ਸੋ ਇਸ ਲਈ ਸਾਨੂੰ ਜੋ ਵੀ ਜੇ ਉੱਥੇ ਕੈਂਪ ਚੱਲ ਰਹੇ ਸੀਗੇ, ਉਹਦੇ ਵਿੱਚੋਂ ਕੁਝ ਕੈਂਪ ਸਮਾਪਤ ਵੀ ਹੋਏ ਨੇ, ਕਿਉਂਕਿ ਥੋੜ੍ਹੀ ਅੱਗੇ ਨਾਲੋਂ ਸਥਿਤੀ ਕੰਟਰੋਲ ਦੇ ਵਿੱਚ, ਅੰਡਰ ਕੰਟਰੋਲ ਆ। ਲੇਕਿਨ ਕੁਝ ਕੈਂਪ ਨੇ ਜਿਹੜੇ ਉਹ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਚਾਲੂ ਰਹਿਣਗੇ ਅਤੇ ਜਿਵੇਂ ਜਿਵੇਂ ਉਹ ਡਿਮਾਂਡ ਸਾਨੂੰ ਭੇਜਦੇ ਆ ਤੇ ਅਸੀਂ ਉਹਦੀ ਉੱਥੇ ਉਹ ਮੰਗ ਪੂਰੀ ਕਰ ਰਹੇ ਆ। ਖਾਸ ਤੌਰ ਤੇ ਵੱਖ ਦੂਜੇ ਪਿੰਡਾਂ ਦੇ ਸਾਡੇ ਦਾਨੀ ਸੱਜਣ ਨੇ, ਸਾਡੇ NRI ਵੀਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਉਹ ਕੋਈ ਵੀ ਸਮੱਗਰੀ ਭੇਜਣੀ ਚਾਹੁੰਦੇ ਆ ਉਹਨਾਂ ਕੈਂਪਾਂ ਦੇ ਵਿੱਚ ਜਾਂ ਉਹਨਾਂ ਲੋਕਾਂ ਦੀ ਕੋਈ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਆ, ਤਾਂ ਜ਼ਰੂਰ ਉਹਨਾਂ ਕੈਂਪਾਂ ਨਾਲ ਸੰਪਰਕ ਕਰ ਲਓ, ਸਾਡੇ ਨਾਲ ਸੰਪਰਕ ਕਰ ਲਓ। ਅਸੀਂ ਤੁਹਾਨੂੰ ਸਹੀ ਗਾਈਡੈਂਸ ਦੇ ਦਾਂਗੇ ਵੀ ਕਿਸ ਚੀਜ਼ ਦੀ ਲੋੜ ਆ, ਕਿਉਂਕਿ ਡਿਮਾਂਡ ਦੇ ਹਿਸਾਬ ਨਾਲ ਹੀ ਜੇ ਅਸੀਂ ਉੱਥੇ ਸਪਲਾਈ ਭੇਜਾਂਗੇ ਤਾਂ ਲੋਕਾਂ ਨੂੰ ਜਿਹੜਾ ਉਹਦੀ ਰਾਹਤ ਦਾ ਸਹੀ ਫਾਇਦਾ ਮਿਲ ਸਕਦਾ। ਸੋ ਕਈ ਵਾਰ ਹੁੰਦਾ ਕਿ ਲੋੜ ਹੁੰਦੀ ਨਹੀਂ, ਅਸੀਂ ਸਮਾਨ ਭੇਜੀ ਜਾਂਦੇ ਆ ਅਤੇ ਸਹੀ ਜਿਹੜੀ ਸਪਲਾਈ ਆ, ਪਹਿਲਾਂ ਵੀ ਮੈਂ ਹਰੇਕ ਵੀਡੀਓ 'ਚ ਕਿਹਾ ਕਿ ਕੈਂਪਾਂ ਰਾਹੀਂ ਲੋਕਾਂ ਨੂੰ ਸਹੀ ਸਪਲਾਈ ਲੋਕਾਂ ਤੱਕ ਜਿਹੜੀ ਪਹੁੰਚਦੀ ਆ, ਕਿਉਂਕਿ ਸਾਡੇ ਜਿਹੜੇ ਉੱਥੇ ਨੌਜਵਾਨ ਕੰਮ ਕਰ ਰਹੇ ਆ, ਉਹ ਸਰਵੇ ਕਰਕੇ ਆਉਂਦੇ ਆ। ਪਹਿਲਾਂ ਸਰਵੇ ਕਰਕੇ ਲਿਸਟਾਂ ਬਣਾ ਕੇ ਫਿਰ ਉਹਨਾਂ ਦੇ ਘਰ ਘਰ ਤੱਕ ਜੋ ਵੀ ਡਿਮਾਂਡ ਆ, ਚਾਹੇ ਪਸ਼ੂਆਂ ਦੇ ਲਈ ਚਾਰੇ ਦੀ ਲੋੜ ਆ, ਸਾਈਲੇਜ ਦੀ ਲੋੜ ਆ, ਚਾਹੇ ਕੋਈ ਫੀਡ ਚਾਹੀਦੀ ਆ ਜਾਂ ਰਾਸ਼ਨ ਦੀ ਲੋੜ ਹੈਗੀ ਆ, ਸੋ ਇਸ ਢੰਗ ਦੇ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਜਿਹੜੀ ਜੇ ਆਪਾਂ ਮਦਦ ਕਰਨੀ ਚਾਹੁੰਦੇ ਆ ਡੀਜ਼ਲ ਦੇ ਰੂਪ ਦੇ ਵਿੱਚ ਤੇ ਬੀਜ ਦੇ ਰੂਪ ਦੇ ਵਿੱਚ ਅਤੇ ਖਾਦਾਂ ਦੇ ਰੂਪ ਦੇ ਵਿੱਚ, ਜਿਹੜੀ ਲੋੜ ਆ ਹੁਣ ਅਗਲੀ ਫਸਲ ਜਿਹੜੀ ਕਣਕ ਦੀ ਫਸਲ ਬੀਜਣੀ ਆ, ਉਹਨਾਂ ਕੋਲੇ ਉਹਦੇ ਜਿਹੜੇ ਪ੍ਰਬੰਧ, ਇੱਕ ਤਾਂ ਡੀਜ਼ਲ ਦੀ ਮਦਦ ਦੀ ਲੋੜ ਹੈਗੀ ਆ ਤੇ ਬੀਜ ਬਹੁਤ ਲੋਕਾਂ ਦਾ ਖਰਾਬ ਹੋ ਗਿਆ, ਕਿਉਂਕਿ ਪਾਣੀ ਆ ਗਿਆ ਕਰਕੇ ਉਹ ਸਾਰਾ ਬੀਜ ਖਰਾਬ ਹੋ ਗਿਆ, ਬੀਜ ਦੀ ਲੋੜ ਪੈਣੀ ਆ। ਆਪਾਂ ਜਿੰਨਾ ਵੀ ਹੋ ਸਕਦਾ ਉਹਨਾਂ ਲੋਕਾਂ ਨੂੰ ਅਗਲੀ ਫਸਲ ਬੀਜਣ ਲਈ ਜੇ ਮਦਦ ਕਰਨੀ ਚਾਹੁੰਦੇ ਆ ਤਾਂ ਆਪਾਂ ਸੀਡ ਦਈਏ ਤੇ ਖਾਦਾਂ ਦਾ ਪ੍ਰਬੰਧ ਕਰਕੇ ਦਈਏ ਤੇ ਡੀਜ਼ਲ ਦਾ ਪ੍ਰਬੰਧ ਕਰਕੇ ਦਈਏ ਆਉਣ ਵਾਲੇ ਦਿਨਾਂ 'ਚ। ਲੇਕਿਨ ਹਜੇ ਘੱਟੋ ਘੱਟ 1-1.5 ਮਹੀਨਾ ਇਹ ਜਿਹੜੀ ਸਾਈਲੇਜ ਦੀ ਲੋੜ ਪੈਣੀ ਆ। ਸੋ ਇੱਥੇ ਅਸੀਂ ਕਾਫੀ ਸਾਈਲੇਜ ਆ ਜਿਹੜਾ ਬੁੱਕ ਕਰਾਇਆ ਹੋਇਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਲੋੜ ਪਊਗੀ ਤਾਂ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ, ਹਰਵਿੰਦਰ ਸਿੰਘ ਧੋਥੜ ਜੀ ਦਾ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਪਿਛਲੇ ਸਮੇਂ 'ਚ ਬਹੁਤ ਸਾਰੀਆਂ ਗੱਡੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਜਿਵੇਂ ਲੋੜ ਹੋਊਗੀ ਤਾਂ ਇਸ ਤੋਂ ਵੱਧ ਤੋਂ ਵੱਧ ਗੱਡੀਆਂ ਜਿਹੜੀਆਂ ਭੇਜੀਆਂ ਜਾਣਗੀਆਂ। ਅੱਜ 5 ਟਰੱਕ ਨੇ ਜਿਹੜੇ, ਜਿਹਦੇ ਵਿੱਚ ਤਕਰੀਬਨ 100-100 ਕੁਇੰਟਲ ਜਿਹੜਾ ਸਾਈਲੇਜ ਹੈਗਾ ਤੇ ਉਹਦੇ ਨਾਲ ਹੋਰ ਸਮੱਗਰੀ ਜਿਹੜੀ ਜਿਵੇਂ ਜਿਵੇਂ ਡਿਮਾਂਡ ਸੀਗੀ, ਉਹ ਸਾਰੀ ਅੱਜ ਜਿਹੜੀ ਵੱਖ-ਵੱਖ ਥਾਵਾਂ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਧਰਮਕੋਟ ਦੇ ਵਿੱਚ, ਅਜਨਾਲਾ, ਰਮਦਾਸ, ਇਹ ਸਾਰੀਆਂ ਗੱਡੀਆਂ ਨੇ ਜਿਹੜੀਆਂ ਇਹ ਭੇਜੀਆਂ ਜਾ ਰਹੀਆਂ ਨੇ। ਸੋ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਇਹ ਮਦਦ ਹੈਗੀ ਹੈ ਜਾਰੀ ਰਹੂਗੀ। ਸੋ ਜਿੱਥੇ ਵੀ ਸਾਡੀ ਲੋੜ ਆ, ਅਸੀਂ ਡਟ ਕੇ ਤੁਹਾਡਾ ਸਾਥ ਦੇਵਾਂਗੇ।
ਅੱਜ ਸਮੁੱਚਾ ਖਾਲਸਾ ਪੰਥ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋਤੀ ਜੋਤ ਗੁਰਪੁਰਬ ਮਨਾ ਰਿਹਾ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਸਤਿਗੁਰ ਨੇ ਉਦਾਸੀਆਂ ਤੋਂ ਬਾਅਦ ਲੰਬਾ ਅਰਸਾ ਇਸ ਧਰਤੀ ਤੇ ਕੀਰਤਨ ਵੀ ਕੀਤਾ ਤੇ ਜਿਹੜੇ ਕੁਰਾਹੇ ਪਏ ਲੋਕ ਉਹਨਾਂ ਨੂੰ ਸਤਿਗੁਰੂ ਜੀ ਨੇ ਰਾਹ ਤੇ ਵੀ ਪਾਇਆ। ਸੋ ਗੁਰੂ ਸਾਹਿਬ ਜੀ ਦੇ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤੇ। ਮੈਂ ਕਿਉਂਕਿ ਅੱਜ ਇੱਥੇ ਭਾਵੇਂ ਆਫਤਾਂ ਚੱਲ ਰਹੀ ਆ, ਪਰ ਫਿਰ ਵੀ ਲੋਕਾਂ ਦਾ ਦੇਖਦਾ ਵੀ ਲੋਕਾਂ ਦੀ ਗੁਰੂ ਪ੍ਰਤੀ ਆਸਥਾ ਕਿੱਡੀ ਵੱਡੀ ਆ। ਵੱਡੀ ਗਿਣਤੀ ਦੇ ਵਿੱਚ ਸਾਰੇ ਆਪਣੇ ਘਰਾਂ ਦੇ ਕਾਰਜਾਂ ਨੂੰ ਛੱਡ ਕੇ ਇੱਥੇ ਗੁਰੂ ਪ੍ਰਤੀ ਆਪਣਾ ਆਸਥਾ ਦੇ ਵਿੱਚ ਅੱਜ ਪਹੁੰਚੇ ਆ। ਮੈਂ ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਸਾਡਾ ਵੀਰ ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ, ਜਿਹੜੇ ਇਸ ਸਾਡੇ ਗੁਰਦਾਸਪੁਰ ਹਲਕੇ ਦੀ ਬਤੌਰ ਸ਼੍ਰੋਮਣੀ ਅਕਾਲੀ ਦਲ ਅਗਵਾਈ ਵੀ ਕਰਦੇ ਆ, ਉਹ ਉਚੇਚੇ ਤੌਰ ਤੇ ਸਾਰਿਆਂ ਨੂੰ ਕਈ ਦਿਨਾਂ ਤੋਂ ਇਸ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੇ ਯਤਨਾਂ ਦੇ ਵਿੱਚ ਲੱਗੇ ਹੋਏ ਆ। ਸੁਖਵਿੰਦਰ ਸਿੰਘ ਆਬਾਦਾਨ ਅਮਰ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਆ, ਉਹ ਆਪਣੇ ਤੌਰ ਤੇ ਜੁਟੇ ਹੋਏ ਆ। ਜਿੰਨੇ ਵੀ ਚਾਹੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਪ੍ਰਧਾਨ, ਸਾਰੇ ਇਹਨਾਂ ਕਾਰਜਾਂ ਦੇ ਵਿੱਚ ਡਟੇ ਹੋਏ ਆ। ਇਹ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਸਮੁੱਚੀ ਮਨੁੱਖਤਾ ਦਾ ਹਮੇਸ਼ਾ ਹੀ ਭਲਾ ਜਿਹੜਾ ਆ ਉਹ ਲੋਚਣਾ। ਇਹੀਓ ਕਾਰਨ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਜਗਤ ਗੁਰੂ ਕਰਕੇ ਵੀ ਜਾਣਿਆ ਜਾਂਦਾ। ਗੁਰੂ ਸਾਹਿਬ ਜੀ ਦੀ ਏਡੀ ਅਪਾਰ ਤੇ ਕਿਰਪਾ ਉਦਾਸੀਆਂ ਦੇ ਵਿੱਚ, ਦੇਸ਼ ਤੇ ਵਿਦੇਸ਼ ਦੇ ਵਿੱਚ ਵੀ, ਅੱਜ ਵੀ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ, ਉੱਥੇ ਲੋਕ ਉਸ ਥਾਂ ਨੂੰ, ਆਸਥਾ ਨੂੰ ਅੱਜ ਵੀ ਪੂਜਦੇ ਆ। ਸੋ ਮੈਂ ਜਿੱਥੇ ਅੱਜ ਇਸ ਪਵਿੱਤਰ ਮੁਬਾਰਕ ਸਤਿਗੁਰਾਂ ਦੇ ਜੋਤੀ ਜੋਤ ਗੁਰਪੁਰਬ ਦੇ ਉੱਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਸਾਰੇ ਗੁਰ ਸ਼ਬਦ ਦੇ ਲੜ ਲੱਗੀਏ, ਦੇਹਧਾਰੀ ਤੇ ਪਖੰਡੀਆਂ ਦੰਭੀਆਂ ਤੋਂ ਬਚੀਏ, ਕੇਵਲ ਤਾਂ ਕੇਵਲ ਗੁਰ ਸ਼ਬਦ ਦੇ ਨਾਲ ਜੁੜੀਏ। ਤੇ ਆਹ ਜਿਹੜਾ ਔਖਾ ਸਮਾਂ ਚੱਲ ਰਿਹਾ, ਕਿਉਂਕਿ ਜਿਨ੍ਹਾਂ ਨੇ ਤਾਂ ਹੰਢਾਇਆ ਜਾਂ ਜਿਹੜੇ ਹੰਢਾ ਰਹੇ ਉਹਨਾਂ ਨੂੰ ਪਤਾ ਹੁੰਦਾ, ਇਹਦੇ ਵਿੱਚ ਇੱਕ ਦੂਏ ਦੇ ਮਦਦਗਾਰ ਬਣੀਏ, ਕਿਉਂਕਿ ਇਹ ਪੈਰਲਲ ਹੀ ਰਿਹਾ, ਗੁਰੂ ਕਾਲ ਤੋਂ ਚੱਲਦਾ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਵੇਲੇ ਵੀ ਚੱਲਦਾ ਸੀ, ਜਿਹੜੇ ਸਤਿਗੁਰਾਂ ਨੇ ਇੱਕ ਓੰਕਾਰ ਦਾ ਹੋਕਾ ਦਿੱਤਾ, ਬਹੁਤਿਆਂ ਨੇ ਵਿਰੋਧ ਸਤਿਗੁਰੂ ਜੀ ਦਾ ਕੀਤਾ ਸੀ, ਪਰ ਅੱਜ ਮੈਂ ਦੇਖਦਾ ਕੇਵਲ ਤਾਂ ਕੇਵਲ ਵਿਰੋਧ ਕੇਵਲ ਵਿਰੋਧ ਲਈ ਕੀਤਾ ਜਾਂਦਾ। ਤੇ ਜੇ ਕੋਈ ਭਲੇ ਦੇ ਕਾਰਜਾਂ 'ਚ ਕੋਈ ਜਥੇਬੰਦੀਆਂ ਲੱਗੀਆਂ ਆ, ਉਹਨਾਂ ਦਾ ਸਹਿਯੋਗ ਕਰੀਏ, ਨਾ ਕਿ ਆਪਾਂ ਕੌਮ ਦੇ ਵਿੱਚ ਵੰਡੀਆਂ ਪਾਈਏ। ਤੇ ਕਈ ਵਾਰੀ ਸਿਆਸੀ ਰੋਟੀਆਂ ਵੀ ਸੇਕਣ ਲੱਗ ਪੈਂਦੇ ਆ।
ਉਹ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਦੇ ਉਹਨਾਂ ਨੂੰ ਸੁਮੱਤ ਦੇਣ। ਇਸ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਸਾਰੀਆਂ ਜਥੇਬੰਦੀਆਂ, NGOs ਹੋਰ ਵੀ, ਉਹ ਸਾਰੀਆਂ ਇਕਜੁੱਟਤਾ ਦੇ ਨਾਲ ਮਨੁੱਖਤਾ ਦੇ ਭਲੇ ਲਈ ਕਾਰਜ ਕਰ ਰਹੀਆਂ। ਸੋ ਉਹਨਾਂ ਦੇ ਵਿੱਚ ਆਪਾਂ ਸਾਰਿਆਂ ਦਾ ਸਹਿਯੋਗ ਕਰੀਏ। ਇਹੋ ਗੁਰੂ ਨਾਨਕ ਦੇਵ ਪਾਤਸ਼ਾਹ ਸਰਦਾਰ
ਪ੍ਰਧਾਨ ਜੀ, ਜਥਾ ਜਿਹੜਾ ਪਾਕਿਸਤਾਨ ਜਾ ਰਿਹਾ ਜਾਂ ਨਹੀਂ ਜਾ ਰਿਹਾ ਜੀ?
ਸਾਡੇ ਤਾਂ ਤਕਰੀਬਨ ਪਾਸਪੋਰਟ ਸਾਰੇ ਚੱਲ ਗਏ ਸੀ। ਇੱਕ ਕਾਫੀ ਲੰਬੇ ਸਮੇਂ ਤੋਂ ਅਸੀਂ ਉਹਨਾਂ ਤੋਂ ਮੰਗ ਵੀ ਕਰਦੇ ਸੀ ਵੀ ਜੇ ਅਸੀਂ 3000 ਪਾਸਪੋਰਟ ਭੇਜਦੇ ਹਾਂ ਤਾਂ 2000 ਦਾ ਵੀਜ਼ਾ ਲੱਗਦਾ, ਪਰ ਪਿਛਲੇ ਸਮੇਂ ਤੋਂ ਉਹਨੇ ਕਿਹਾ ਵੀ ਨਹੀਂ, ਤੁਹਾਡੇ ਸਾਰੇ ਲੱਗਿਆ ਕਰਨਗੇ ਤੇ ਲੱਗਦੇ ਵੀ ਆ। ਪਰ ਸੈਂਟਰ ਸਰਕਾਰ ਇੱਕ ਪਾਸੇ ਤਾਂ ਮੈਚ ਕਰਾ ਰਹੀ ਆ, ਉੱਥੇ ਕੋਈ ਖਤਰਾ ਨਹੀਂ, ਤੇ ਜੇ ਗੁਰੂ ਕੇ ਸਿੱਖਾਂ ਨੇ ਆਪਣੀ ਉਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਜਾਣਾ, ਜੇ ਇਸ ਪਵਿੱਤਰ ਧਰਤੀ ਤੇ ਸਤਿਗੁਰੂ ਜੀ ਨੇ ਲੰਬਾ ਅਰਸਾ ਜਿੱਥੇ ਸਤਿਗੁਰਾਂ ਨੇ ਉਸ ਧਰਤੀ ਤੇ ਪ੍ਰਕਾਸ਼ ਧਾਰਿਆ, ਉੱਥੋਂ ਸਿੱਖਿਆਵਾਂ ਵੀ ਬਹੁਤ ਦਿੱਤੀਆਂ ਸੀ। ਸੋ ਸਰਕਾਰ ਨੂੰ ਮੈਂ ਦੁਬਾਰਾ ਫਿਰ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਵੀ ਕਹਿਣਾ ਕਿ ਕਈ ਵਾਰੀ ਫਿਰ ਇੱਦਾਂ ਦੀਆਂ ਗੱਲਾਂ ਦੇ ਨਾਲ ਨਸੂਰ ਬਣ ਜਾਂਦੇ ਆ। ਆਪਾਂ ਇਹਨਾਂ ਨੂੰ ਸਾਰੇ ਜਥੇ ਨੂੰ ਇਜਾਜ਼ਤ ਦਈਏ ਤਾਂ ਕਿ ਉਹ ਜਾ ਕੇ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਉਸ ਨਨਕਾਣੇ ਦੀ ਧਰਤੀ ਤੇ, ਪੰਜਾ ਸਾਹਿਬ ਦੀ ਧਰਤੀ ਤੇ ਮਨਾ ਕੇ ਆਓ।